Panjab Story channel ਤੇ ਨਈ ਵੀਡੀਓ ਦੇ ਨਾਲ ਫਿਰ ਤੋਂ ਹਾਜ਼ਰ ਹਾਂ। ਅੱਜ ਤੁਹਾਨੂੰ ਦੱਸਾਂਗੇ ਕਿ ਜਗਤ ਗੁਰੂ Guru Nanak Dev Ji maharaj ਜੀ ਨੇ ਆਪਣੇ ਸਿੱਖ ਦੇ ਬੱਚੇ ਭਾਈ ਸੁਭਾਗੇ ਨੂੰ, ਜੋ ਮਰ ਗਿਆ ਸੀ, ਉਸ ਨੂੰ ਜਿਉਂਦਾ ਕਿਉਂ ਕਰ ਦਿੱਤਾ। ਆਓ ਵੀਡੀਓ ਦੇ ਵਿੱਚ ਸੁਣਦੇ ਹਾਂ ਕੀ ਹੈ ਸਾਖੀ। ਸਾਖੀ ਨੂੰ ਸੁਣ ਕੇ ਕਮੈਂਟਾਂ ਦੇ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਿਓ ਅਤੇ ਆਪਣੇ ਯਾਰਾਂ ਦੋਸਤਾਂ ਨਾਲ ਸਾਖੀ ਨੂੰ ਸ਼ੇਅਰ ਕਰਨਾ ਨਾ ਭੁੱਲਣਾ। ਜਗਤ ਗੁਰੂ Guru Nanak Dev Ji maharaj ਜੀ ਦਾ ਇੱਕ ਗਰੀਬੜਾ ਜਿਹਾ ਸਿੱਖ ਸੀ। ਧਰਮ ਪਤਨੀ ਅਤੇ ਇੱਕ ਪੁੱਤਰ ਸੀ, ਜਿਸ ਦਾ ਨਾਮ ਸੀ ਸੁਭਾਗਾ। ਇਹ ਛੋਟਾ ਜਿਹਾ ਪਰਿਵਾਰ ਭਾਵੇਂ ਗਰੀਬ ਸੀ, ਪਰ ਸ਼ਰਧਾ ਤੇ ਵਿਸ਼ਵਾਸ ਨਾਲ ਲੱਕ ਲੱਕ ਭਰਿਆ ਹੋਇਆ ਸੀ। ਹਰ ਵੇਲੇ ਜਗਤ ਗੁਰੂ ਦੇ ਉਪਦੇਸ਼ ਨੂੰ ਚਿੱਤ ਵਿੱਚ ਵਸਾਈ ਰੱਖਦੇ, ਗੁਰੂ ਸਾਹਿਬ ਦੇ ਦੱਸੇ ਮਾਰਗ 'ਤੇ ਚੱਲਣ ਦੀ ਪੂਰੀ ਕੋਸ਼ਿਸ਼ ਕਰਦੇ। ਕੀ ਦੇਖਦੇ ਹਨ ਕਿ ਗੁਰੂ ਸਾਹਿਬ ਨੂੰ ਕਦੇ ਕੋਈ ਸਿੱਖ, ਕਦੇ ਕੋਈ ਸ਼ਰਧਾਲੂ ਆਪਣੇ ਗ੍ਰਹਿ ਵਿੱਚ ਬੁਲਾਉਂਦੇ ਹਨ ਅਤੇ ਬੜੀ ਸੇਵਾ ਭਾਵਨਾ ਦੇ ਨਾਲ ਜਲ ਪਾਣੀ ਕਰਵਾਉਂਦੇ ਹਨ। ਇਸ ਸਿੱਖ ਦਾ ਵੀ ਬੜਾ ਚਾਅ ਸੀ ਕਿ ਜਗਤ ਗੁਰੂ ਨੂੰ ਆਪਣੇ ਘਰ ਬੁਲਾਇਆ ਜਾਵੇ, ਗੁਰੂ ਸਾਹਿਬ ਨੂੰ ਘਰ ਬੁਲਾ ਕੇ ਪ੍ਰਸ਼ਾਦਾ ਪਾਣੀ ਛਕਾਇਆ ਜਾਵੇ, ਪਰ ਘਰ ਦੇ ਹਾਲਾਤ ਇਜਾਜ਼ਤ ਨਹੀਂ ਸਨ ਦਿੰਦੇ। ਘਰ ਦੇ ਵਿੱਚ ਗਰੀਬੀ ਬਹੁਤ ਸੀ। ਕਦੇ ਸੋਚਦਾ ਹੈ ਕਿ ਗੁਰੂ ਸਾਹਿਬ ਤਾਂ ਪ੍ਰੇਮ ਦੇ ਭੁੱਖੇ ਹਨ, ਉਹਨਾਂ ਨੂੰ ਚੰਗੇ ਚੰਗੇ ਪਕਵਾਨਾਂ ਦੀ ਜ਼ਰੂਰਤ ਨਹੀਂ, ਉਹ ਤਾਂ ਭਾਉ ਭਗਤ ਦੇ ਭੁੱਖੇ ਹਨ। ਪਰ ਇਸ ਸੋਚ ਨੂੰ ਇਹ ਜਾਣ ਕੇ ਮਾਰ ਲੈਂਦਾ ਹੈ ਕਿ ਭਾਵੇਂ ਗੁਰੂ ਸਾਹਿਬ ਗਰੀਬਾਂ ਦੇ ਮਿੱਤਰ ਹਨ, ਪਰ ਚੰਗੀ ਭਾਉ ਭਗਤ ਕਰਨੀ ਵੀ ਤਾਂ ਮੇਰਾ ਫਰਜ਼ ਹੈ। ਕਿਧਰੇ ਮੈਂ ਪ੍ਰੇਮ ਦੀ ਖਿੱਚ ਦਾ ਬੱਧਾ ਕੋਈ ਗੁਸਤਾਖੀ ਨਾ ਕਰ ਬੈਠਾਂ। ਸੋਚਾਂ ਸੋਚਦਾ ਹੈ ਅਤੇ ਫਿਰ ਟਾਲ ਦਿੰਦਾ ਹੈ। ਅੰਤ ਇੱਕ ਦਿਨ ਹੱਠ ਕਰਕੇ ਤੁਰ ਪਿਆ, ਭਾਵੇਂ ਕੁਝ ਹੋ ਜਾਵੇ, ਮੈਂ ਜਗਤ ਗੁਰੂ ਨੂੰ ਪ੍ਰਸ਼ਾਦਾ ਜ਼ਰੂਰ ਛਕਾਉਣਾ ਹੈ। ਨਾਲ ਸੁਭਾਗਾ ਜਾ ਰਿਹਾ ਹੈ ਤੇ ਆਵਾਜ਼ਾਂ ਦੇ ਰਿਹਾ ਹੈ, ਮੈਨੂੰ ਕੋਈ ਮੁੱਲ ਖਰੀਦ ਲਵੋ। ਉਮਰ ਭਾਵੇਂ ਛੋਟੀ ਹੈ, ਪਰ ਬੁੱਧੀ ਵੱਡੀ ਹੈ ਕਿ ਆਪਣਾ ਆਪ ਵੇਚ ਕੇ ਗੁਰੂ ਸਾਹਿਬ ਨੂੰ ਖੁਸ਼ ਕਰਨਾ ਚਾਹੁੰਦਾ ਹੈ। ਮੁੱਲ ਖਰੀਦੀ ਲਾਲਾ ਗੋਲਾ, ਮੇਰਾ ਨਾਉ ਸੁਭਾਗਾ, ਗੁਰ ਕੀ ਬਚਨੀ ਹਾਟ ਬਿਕਾਨਾ, ਜਿਤ ਲਾਏ ਤਿਤ ਲਾਗਾ। ਧੰਨ ਸਿੱਖੀ ਤੇ ਧੰਨ ਉਹ ਸਿੱਖ ਜਿਹੜੇ ਆਪਣੇ ਆਪ ਨੂੰ ਗੁਰੂ ਲਈ ਵੇਚ ਵੀ ਦਿੰਦੇ ਨੇ ਅਤੇ ਕੁਰਬਾਨ ਵੀ ਹੋ ਜਾਂਦੇ ਹਨ। ਸਿੱਖ ਹੁੰਦਾ ਹੀ ਉਹ ਹੈ ਜਿਹੜਾ ਆਪਣੀ ਖੁਆਇਸ਼ਾਂ ਇੱਛਾਵਾਂ ਨੂੰ ਮਾਰ ਕੇ ਗੁਰੂ ਦੀ ਖੁਸ਼ੀ ਲੈਣ ਦਾ ਯਤਨ ਕਰੇ। ਸੁਭਾਗਾ ਆਵਾਜ਼ਾਂ ਦੇ ਰਿਹਾ ਹੈ, ਪਰ ਕਿਸੇ ਨੇ ਉਸ ਨੂੰ ਮੁੱਲ ਨਹੀਂ ਲਿਆ। ਉਮਰ ਛੋਟੀ ਸੀ, ਨੌਕਰ ਹੋ ਕੇ ਵੀ ਕੰਮ ਕਰ ਸਕਦਾ ਸੀ। ਅੰਤ ਨੂੰ ਅੱਕ ਕੇ ਸੁਭਾਗੇ ਦੇ ਪਿਤਾ ਨੇ ਆਪਣੇ ਕੇਸ ਕੱਟ ਕੇ ਉਸ ਦੀ ਮਾਲਾ ਬਣਾਈ ਅਤੇ ਬਾਜ਼ਾਰ ਵਿੱਚ ਸੇਠ ਨੂੰ ਵੇਚ ਦਿੱਤੀ।
ਜਿਸ ਸੇਠ ਨੂੰ ਉਹ ਮਾਲਾ ਵੇਚੀ, ਉਹ ਸੇਠ ਕੋਈ ਹੋਰ ਨਹੀਂ ਬਲਕਿ ਜਗਤ ਗੁਰੂ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਖੁਦ ਸਨ। ਪੈਸੇ ਲੈ ਕੇ ਸਿੰਘ ਘਰ ਆਇਆ। ਗੁਰੂ ਸਾਹਿਬ ਨੂੰ ਪ੍ਰਸਾਦਾ ਛਕਣ ਦੇ ਲਈ ਨਿਯੌਤਾ ਭੇਜ ਦਿੱਤਾ। ਸਾਰਾ ਲੰਗਰ ਪਾਣੀ ਤਿਆਰ ਹੋਣ ਲੱਗਾ। ਕੁਦਰਤ ਦੀ ਨੇਤ ਦੇਖੋ ਕਿ ਚਾਅ ਨਾਲ ਛੋਟੀ ਉਮਰ ਜਿਹਾ ਭੱਜਾ ਫਿਰਦਾ ਸੁਭਾਗਾ ਬਲਦੇ ਚੁੱਲ੍ਹੇ ਵਿੱਚ ਜਾ ਡਿੱਗਾ। ਅੱਧੇ ਤੋਂ ਜ਼ਿਆਦਾ ਸੜ ਗਿਆ ਅਤੇ ਤੁਰੰਤ ਹੀ ਮੌਤ ਹੋ ਗਈ। ਉਦੋਂ ਦੋਨੋਂ ਪਤੀ ਪਤਨੀ ਨੇ ਸੋਚਿਆ ਕਿ ਜੇ ਇਸ ਪੁੱਤ ਨੂੰ ਰੋਏ ਤਾਂ ਗੁਰੂ ਸਾਹਿਬ ਦੀ ਸੇਵਾ ਦਾ ਮੌਕਾ ਹੱਥੋਂ ਨਿਕਲ ਜਾਣਾ ਹੈ। ਸਿੱਖ ਦੀ ਸੇਵਾ ਦੇਖੋ ਕਿ ਪੁੱਤ ਮਰ ਗਿਆ ਏ, ਪਰ ਫਿਰ ਵੀ ਗੁਰੂ ਸਾਹਿਬ ਦੀ ਸੇਵਾ ਕਰਨ ਦਾ ਮੌਕਾ ਹੱਥੋਂ ਨਹੀਂ ਜਾਣ ਦਿੰਦੇ, ਜੋ ਕਿ ਉਹਨਾਂ ਨੂੰ ਬਹੁਤ ਔਖਾ ਲੱਗਦਾ ਸੀ। ਦੋਨਾਂ ਜੀਆਂ ਨੇ ਬਿਨਾਂ ਕਿਸੇ ਨੂੰ ਦੱਸੇ ਸੇਵਾ ਕਰਦੇ ਰਹੇ। ਇਹ ਸੋਚਿਆ ਕਿ ਜਦੋਂ ਗੁਰੂ ਸਾਹਿਬ ਲੰਗਰ ਪਾਣੀ ਛਕ ਕੇ ਹਟਣਗੇ, ਸਭ ਕੁਝ ਦੱਸ ਦੇਵਾਂਗੇ। ਪਰ ਘਟ ਘਟ ਦੇ ਜਾਣਨਹਾਰ, ਸਾਰੇ ਖੰਡਾਂ ਬ੍ਰਹਮੰਡਾਂ ਦੇ ਮਾਲਕ Guru Nanak Dev Ji maharaj ਤੋਂ ਕੀ ਲੁਕਿਆ ਹੈ? ਗੁਰੂ ਸਾਹਿਬ ਨੇ ਪੁੱਛਿਆ ਕਿ ਸੁਭਾਗਾ ਕਿੱਥੇ ਹੈ, ਨਜ਼ਰ ਨਹੀਂ ਆ ਰਿਹਾ। ਤਾਂ ਸਿੰਘ ਨੇ ਜਵਾਬ ਦਿੱਤਾ, ਮਹਾਰਾਜ ਸੁੱਤਾ ਪਿਆ ਹੈ। ਗੁਰੂ ਸਾਹਿਬ ਨੇ ਕਿਹਾ, ਸੁੱਤਾ ਪਿਆ ਹੈ ਤਾਂ ਆਵਾਜ਼ ਮਾਰੋ, ਉਠਾ ਲਵੋ। ਪਰ ਦੋਨੋਂ ਜੀ ਚੁੱਪ ਰਹੇ। ਗੁਰੂ ਸਾਹਿਬ ਨੇ ਫਿਰ ਬਚਨ ਦੁਹਰਾਏ ਤਾਂ ਮਾਂ ਦੀਆਂ ਭੁੱਬਾਂ ਨਿਕਲ ਗਈਆਂ। ਕਿੰਨੇ ਸਮੇਂ ਤੋਂ ਘੁੱਟ-ਘੁੱਟ ਰੱਖਿਆ ਬੈਰਾਗ ਆਖਰ ਨੂੰ ਛੁੱਟ ਹੀ ਪਿਆ। ਰੋਂਦੀ ਹੋਈ ਬੋਲੀ ਕਿ ਸੱਚੇ ਪਾਤਸ਼ਾਹ, ਜਿੱਥੇ ਸੁਭਾਗਾ ਚਲਿਆ ਗਿਆ ਹੈ ਉੱਥੇ ਮੇਰੀ ਆਵਾਜ਼ ਨਹੀਂ ਪਹੁੰਚਣੀ। ਜਿਸ ਲੋਕ ਦੇ ਵਿੱਚ ਸੁਭਾਗਾ ਚਲਾ ਗਿਆ ਹੈ, ਉਸ ਲੋਕ ਦੇ ਮਾਲਕ ਵੀ ਤੁਸੀਂ ਹੋ। ਤੁਸੀਂ ਹੀ ਇਸ ਖੰਡਾਂ ਬ੍ਰਹਮੰਡਾਂ ਦੇ ਮਾਲਕ ਹੋ। ਤੁਸੀਂ ਹੀ ਜੀਵਨ ਬਖਸ਼ਦੇ ਹੋ, ਤੁਸੀਂ ਹੀ ਮੌਤ ਦਿੰਦੇ ਹੋ। ਭਾਵ ਇਹ ਸਭ ਕੁਝ ਤੁਹਾਡੀ ਹੀ ਖੇਡ ਹੈ। ਤਦ ਗੁਰੂ ਸਾਹਿਬ ਨੇ ਫਿਰ ਮਾਈ ਨੂੰ ਹੌਸਲਾ ਦਿੱਤਾ ਅਤੇ ਕਿਹਾ, ਸੁਭਾਗੇ ਨੂੰ ਆਵਾਜ਼ ਲਾਓ। ਜਦੋਂ ਸੁਭਾਗੇ ਨੂੰ ਆਵਾਜ਼ ਦਿੱਤੀ ਤਾਂ ਸੁਭਾਗਾ ਅੰਦਰੋਂ ਹੱਸਦਾ ਹੱਸਦਾ ਗੁਰੂ ਸਾਹਿਬ ਦੇ ਚਰਨੀਂ ਆ ਲੱਗਾ। ਇਹ ਦੇਖ ਕੇ ਸਭ ਪਾਸੇ ਹੈਰਾਨਗੀ ਪਸਰ ਗਈ। ਸਾਰੇ ਲੋਕ ਹੈਰਾਨ ਕਿ ਮਾਂ ਬਾਪ ਤਾਂ ਕਹਿੰਦੇ ਸੀ ਸੁਭਾਗਾ ਮਰ ਗਿਆ ਹੈ, ਪਰ ਜਦੋਂ ਦੇਖਿਆ ਸੁਭਾਗਾ ਗੁਰੂ ਸਾਹਿਬ ਦੇ ਚਰਨੀਂ ਆ ਲੱਗਾ, ਦੋਨਾਂ ਜੀਆਂ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਿਹਾ। ਜਿਹੜੀ ਮਾਲਾ ਸਿੰਘ ਨੇ ਸੇਠ ਨੂੰ ਵੇਚੀ ਸੀ, ਉਹ ਸੀਨਾ ਬਸੀਨਾ ਚੱਲੀਆਂ ਆਉਂਦੀਆਂ ਸਾਖੀਆਂ 'ਚ ਦੱਸਦੇ ਹਨ ਕਿ ਉਹੀ ਮਾਲਾ ਹੈ ਜੋ ਗੁਰੂ ਸਾਹਿਬ ਦੇ ਸਰੂਪ ਵਿੱਚ ਉਹਨਾਂ ਦੇ ਸਿਰ ਦੇ ਉੱਤੇ ਪਰਨੇ 'ਤੇ ਰੱਖੀ ਹੁੰਦੀ ਹੈ। ਇਹ ਗੱਲ ਸ਼ੰਕਾਵਾਦੀਆਂ ਲਈ ਤਾਂ ਸੋਚਣ ਵਾਲੀ ਹੋ ਸਕਦੀ ਹੈ, ਪਰ ਜੋ ਸਿੱਖ ਨੇ, ਸੱਚੇ ਸਿੱਖ ਨੇ, ਜਿਨ੍ਹਾਂ ਨੂੰ ਪਤਾ ਹੈ ਕਿ ਗੁਰੂ ਸਾਹਿਬ ਹੀ ਇਸ ਖੰਡਾਂ ਬ੍ਰਹਮੰਡਾਂ ਦੇ ਮਾਲਕ ਹਨ, ਉਹਨਾਂ ਲਈ ਗੁਰਬਾਣੀ ਕਹਿੰਦੀ ਹੈ, ਸਤਿਗੁਰ ਮੇਰਾ ਮਾਰ ਜਿਵਾਲੈ, ਪ੍ਰਭ ਭਾਵੈ ਬਿਨ ਸਾਸ ਤੇ ਰਾਖੈ, ਭੰਨਣ ਕਰਨ ਸਮਰੱਥ ਸੁਆਮੀ।
ਭਾਵ ਗੁਰੂ ਸਾਹਿਬ ਹੀ ਜੀਵਨ ਬਖਸ਼ਦੇ ਹਨ ਅਤੇ ਉਹੀ ਜੀਵਨ ਵਾਪਸ ਲੈ ਲੈਂਦੇ ਹਨ। ਜੇਕਰ ਗੁਰੂ ਸਾਹਿਬ ਕਹਿਣ ਤਾਂ ਜਲ ਤੋਂ ਥਲ ਹੋ ਸਕਦਾ ਹੈ ਅਤੇ ਥਲ ਤੋਂ ਜਲ ਹੋ ਸਕਦਾ ਹੈ। ਗੁਰੂ ਸਾਹਿਬ ਹੀ ਸਭ ਕੁਝ ਕਰਨ ਕਰਨ ਵਾਲੇ ਹਨ। ਉਹਨਾਂ ਦੀ ਰਜ਼ਾ ਤੋਂ ਬਿਨਾਂ ਇਸ ਧਰਤੀ 'ਤੇ ਪੱਤਾ ਨਹੀਂ ਹਿਲਦਾ। ਤੁਹਾਨੂੰ ਇਹ ਸਾਖੀ ਕਿਵੇਂ ਲੱਗੀ, ਵੀਡੀਓ ਨੂੰ ਸ਼ੇਅਰ ਕਰਕੇ ਕਮੈਂਟਾਂ ਦੇ ਵਿੱਚ ਵਾਹਿਗੁਰੂ ਜੀ ਲਿਖ ਕੇ ਜ਼ਰੂਰ ਦੱਸਿਓ।